ਪਿੰਡ ਰਠਵਾਲਾ ਜ਼ਿਲ੍ਹਾ ਗੁਰਦਾਸਪੁਰ ਜੋਧਾ ਜੀ ਕਿਹੜਾ ਪਿੰਡ ਰਠਵਾਲ ਜੀ ਜ਼ਿਲ੍ਹਾ ਗੁਰਦਾਸਪੁਰ ਨਿਸ਼ਾਰਾ ਮੱਜਾ ਸਿੰਘ ਲੱਗੇ ਨਹੀਂ ਭਾਈ ਮੈਂ ਆਹ ਇਹੇ ਰੋੜ ਤੇ ਤੁਰਿਆ ਜਾ ਰਿਹਾ ਪੈਸੇ ਜਾਂਦਾ ਦਿਹਾੜੀ ਤੋਂ ਸਾਰੋ ਤੋਂ ਮੈਂ ਤੁਰਿਆ ਜਾ ਰਿਹਾ ਤੇ ਮੁੰਡੇ ਆਲੇ ਆਏ ਮਗਰੋਂ ਕਿੱਛੋ ਇਧਰੋਂ ਤੇ ਮੇਰੇ ਕੰਨ ਲੱਗੋ ਨਾ ਫੋਨ ਖੋ ਕੇ ਲੈ ਗਿਆ ਉਹ ਦੂਜਾ ਫੋਨ ਹੀ ਵੀਵੋ ਦਾ ਭਾਈ ਕਿੱਥੇ ਜਾਂਦੇ ਹਾਂਜੀ ਫੋਨ ਆ ਰਿਹਾ ਹੀ ਮੁੰਡੇ ਦਾ ਤੋ ਪੁੱਛਣ ਦੇ ਵੀ ਕਿੱਥੇ ਕਾਇਆ ਤੇ ਮੈਂ ਮਤ ਦੱਸ ਨਹੀਂਦਾ ਮੈਂ ਲੱਗੇ ਆ ਗਿਆ ਤੁਹਾਡੇ ਦਿਹਾਰੀ ਲਾਣਾ ਕੀ ਕਰਨਾ ਹਾਂ ਦਿਹਾੜੀ ਲੋਣਾ ਜੀ ਕਿੱਥੇ ਆ ਪੈਲਸ ਜੇ ਲੋਣਾ ਚੁੰਨੀ ਦੇ ਕੰਮ ਦੇ ਫਿਰ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਮੇਰੇ ਭਾਈ ਪਿੱਛਾ ਕੀਤਾ ਉਹ ਲੱਭੇ ਗਲੀਆਂ ਦੇ ਭੜੇ ਗੇ ਜੇ ਉਸ ਤੋਂ ਬਾਅਦ ਨਹੀਂ ਦਿਖੇ ਕੱਦਨ ਨਹੀਂ ਰੇ ਮੱਗ ਬੇਹੋਰ ਤੋਂ ਆ ਰਿਹਾ ਸੀ ਤੇ ਐਸਟੀ ਕਾਲਜ ਵੱਲੋਂ ਜਾ ਰਿਹਾ ਸੀ ਆ ਰਸਤੇ ਜਿਆ ਫਰੈਂਡਸ ਲੱਗੇ ਨਾ ਮੈਂ ਨਾ ਜਨਰੀ ਦੇਖਿਆ ਕਿ ਇਹ ਮੁੰਡੇ ਨੇ ਨਾ ਫੋਨ ਲਾਇਆ ਹੀ ਕੰਮ ਤੇ ਤੇ ਦੋ ਮੁੰਡਿਆਂ ਨੇ ਕੋਈ ਫੋਨ ਖੋਲਿਆ ਤੇ ਮੈਂ ਕਿਹਾ ਸ਼ਾਇਦ ਦੋਸਤ ਵਗੈਰਾ ਹੋਣੇ ਨੇ ਮੈਂ ਪੁੱਛਿਆ ਖਿਲਾੜ ਕੇ ਮੈਂ ਕੀ ਹੋਇਆ ਕੀ ਹੋਇਆ ਕਹਿੰਦਾ ਪੜੀ ਮੇਰਾ ਫੋਨ ਖੋਲਿਆ ਤੇ ਮੈਂ ਮੇਰੇ ਬੈਕ ਦੀ ਬਾਦੇ ਤੇ ਮੈਂ ਐਕਟਿਵਾ ਮਗਰ ਲਾ ਲਈ ਉਹ ਕਾਫੀ ਸਪੀਡ ਸੀ ਸਪੀਡ ਦੇ ਚੱਕਰ ਤੇ ਉਹ ਮੇਨਾ ਕਾਫੀ 200 ਕਿਲੋਮੀਟਰ ਦਾ ਫਰਕ ਪਾ ਗਿਆ ਪਰ ਉਹ ਮੈਂ ਉਹਨਾਂ ਨੂੰ ਮਗਰ ਹੀ ਰਿਆ ਉਮੜ ਕੇ ਉਹ ਚਲ ਗਿਆ ਰਾਮਸ਼ਨ ਕੋਲੋਨੀ ਚ ਰਾਮਸ਼ਨ ਕੋਲੋਨੀ ਚ ਉਹ ਗਲੀਆਂ ਚ ਗਿਆ ਗਲੀਆਂ ਤੋਂ ਉਹ ਉਧਰੋਂ ਨਿਕਲ ਕੇ ਉਹ ਚਲ ਗਿਆ ਫਾਟਕ ਵੱਲ ਫਾਟਕ ਤੇ ਹੀ ਮਗਰ ਲਾਇਆ ਪਰ ਉਸ ਤੋਂ ਬਾਅਦ ਉਹ ਆਉਣ ਲੱਗੇ ਕਿ ਪਤਾ ਨਹੀਂ ਗੈਪ ਹੀ ਹੋ ਗਏ ਮੈਨੂੰ ਲੱਗਦਾ ਸ਼ਾਇਦ ਕੋਲੋਨੀਆਂ ਕਿਤੇ ਵੜ ਗਈਆਂ ਉਸ ਤੋਂ ਬਾਅਦ ਪਤਾ ਨਹੀਂ ਲੱਗਾ ਜਿੱਦਾਂ ਧੋੜੇ ਆ ਰਸਤੇ ਤੋਂ ਚੰਗੀ ਤਰ੍ਹਾਂ ਜਾਨੂਆਂ ਮਤਲਬ ਲੋਕਲ ਹੀ ਬਦਲੇ ਲੋਕਲ ਹੀ ਲੱਗੇ ਯਾਰ ਪਤਾ ਚੱਕਰ ਕੀ ਹੋਇਆ ਕਿਉਂਕਿ ਜਿੱਦਾਂ ਉਹ ਗਲੀਆਂ 'ਚ ਵੜੇ ਆ ਉਸ ਤੋਂ ਬਾਅਦ ਉਹ ਰੋਡ ਤੇ ਵੜ ਗਏ ਆ ਉਹਨਾਂ ਨੇ ਵੇਟ ਵੀ ਕੀਤਾ ਕਿ ਜੇ ਕੋਈ ਗਾਂ ਵਾਹੇ ਕੋਈ ਮੱਘਾ ਆਣ ਡਿਆ ਤੇ ਅਸੀਂ ਰੁਕ ਜਾਈਏ ਜੇ ਨਹੀਂ ਆੜੇ ਤਾਂ ਫਿਰ ਰੋਡ 'ਤੇ ਜਾੜੀਏ ਤੇ ਉਹ ਅਸਲ 'ਚ ਉਹਨਾਂ ਚੰਗੀ ਤਰ੍ਹਾਂ ਰੋਡ ਦਾ ਪਤਾ ਸੀ ਤਾਂ ਕਰਕੇ ਉਹਨਾਂ ਨੇ ਦਿਨੇ ਹੀ ਇਹ ਵਾਰਤਤ ਨੂੰ ਇੰਜਾਮ ਦਿੱਤਾ। ਮੋਟਰਸਾਈਕਲ ਜਿਹੜਾ ਸੀ ਕਿੰਨੇ ਸਪਲੈਂਡਰ ਮੋਟਰਸਾਈਕਲ ਸੀ ਤੇ ਦੋ ਜਣੇ ਸੀ ਤੇ ਉਹ ਕਵਰ ਕੀਤਾ ਸੀ ਇੱਕ ਨੇ ਬਲੈਕ ਹੁੱਡੀ ਜੀ ਪਾਈ ਸੀ ਤੇ ਇੱਕ ਨੇ ਮਫਰਲ ਜਾਂ ਕਵਰ ਕੀਤਾ ਹੋਇਆ ਸੀ। ਦੋਨੋਂ ਮੈਂ ਮੂੰਹ ਨਹੀਂ ਮੂੰਹ ਨਹੀਂ। ਗ੍ਰਾਮ ਸੇਨੋਂ ਕੋਲੋਂ ਇੱਕ ਕੈਮਰਾ ਵੀ ਕਾਫੀ ਲੱਗਿਆ ਹੋਦਾ ਕਿੱਥੇ ਆਈ। ਕਾਫੀ ਕਾਫੀ ਕੈਮਰੇ ਲੱਗੇ ਆ ਪਰ ਹੁਣ ਮੈਂ ਦੇਖੋ ਮੁੰਡੇ ਨੂੰ ਨਾਲ ਲੈ ਆ ਗਏ ਨਾ ਤੇ ਇਹਨੂੰ ਮੈਂ ਫੁਟੇਜ ਵਗੈਰਾ ਚੈੱਕ